ਸੋ ਤੇਈ ਸਾਲ ਪਹਿਲਾਂ ਜਦ ਮੈਂ ਕੈਨੇਡਾ ਗਿਆ ਤੇ ਉਸ ਤੋਂ ਬਾਅਦ ਤੇਈ ਸਾਲ ਪਹਿਲਾਂ ਦੀਵਾਲੀ ਦੇਖੀ ਸੀਗੀ ਇੱਥੇ ਦੀ, ਤੇ ਹੁਣ ਫਸਟ ਟਾਈਮ ਜਿਹੜੀ ਹੈਗੀ ਆ ਮੈਂ ਇੰਡੀਆ ਦੀ ਦੀਵਾਲੀ ਦੇਖਣੀ ਆ। ਤੇ ਦੀਵਾਲੀ ਦੀਆਂ ਚੱਲ ਰਹੀਆਂ ਪੂਰੀਆਂ ਤਿਆਰੀਆਂ ਔਰ ਗੌਰਵ ਗੌਰਵ ਲਾਈਟਾਂ ਲਾਊਗਾ ਸਾਡੇ ਲਈ। ਸੋ ਪੂਰੇ ਤੇਈ ਸਾਲਾਂ ਬਾਅਦ ਮੈਂ ਫਸਟ ਟਾਈਮ ਇੰਡੀਆ ਦੇ ਅੰਦਰ ਦੀਵਾਲੀ ਦੇਖਣ ਜਾ ਰਿਹਾ ਹੈਗਾ ਤੇ ਬਹੁਤ ਖੁਸ਼ੀ ਹੈਗੀ ਹੈ ਕਿ ਪਹਿਲੀ ਦੀਵਾਲੀ ਹੋਏਗੀ ਮੇਰੀ। ਦੋ ਹਜ਼ਾਰ ਦੋ ਦੇ ਵਿੱਚ ਲਾਸਟ ਟਾਈਮ ਮੈਂ ਦੀਵਾਲੀ ਦੇਖੀ ਸੀ ਇੰਡੀਆ ਦੇ ਵਿੱਚ ਔਰ ਇੱਥੇ ਦੀ ਦੀਵਾਲੀ ਦਾ ਆਪਣਾ ਹੀ ਮਜ਼ਾ ਹੈਗਾ। ਸੋ ਅਸੀਂ ਇੱਥੇ ਪੂਰੀ ਤਿਆਰੀ ਕਰਦੇ ਪਏ ਹਾਂ ਅੱਜ ਤੇ ਆਹ ਲਾਈਟਾਂ ਲੂਟਾਂ ਲਗਾ ਰਹੇ ਹਾਂ ਲਾਉਣ, ਤੇ ਉੱਤੇ ਉਹ ਮੁੰਡਾ ਗੌਰਵ, ਉਹ ਵੀ ਸਾਡੀ ਮਦਦ ਕਰੂਗਾ ਦੀਵਾਲੀ ਦੀਆਂ ਲਾਈਟਾਂ ਲਾਉਣ ਦੇ ਅੰਦਰ। ਸੋ ਬਹੁਤ ਵਧੀਆ ਮਾਹੌਲ ਬਣਿਆ ਹੋਇਆ, ਸਿਟੀ ਸਾਰੇ ਸਜੇ ਪਏ ਆ। ਤੇ ਆਹ ਇਹ ਥੋੜ੍ਹਾ ਜਿਹਾ ਤੁਹਾਨੂੰ ਦਿਖਾਣਾ ਮੈਂ ਪਿੰਡ ਦਾ ਮਾਹੌਲ ਉੱਪਰੋਂ। ਆਹ ਲੱਗਾ ਗੌਰਵ, ਲਾਈਟਾਂ ਫਿੱਟ ਕਰ ਦੂਗਾ ਅੱਜ ਸਾਨੂੰ। ਤੈਨੂੰ ਦੀਵਾਲੀ ਵਧੀਆ ਲੱਗਦੀ ਹੈ ਗੌਰਵ?
ਹਾਂਜੀ।
ਬੈਸਟ ਆ ਹੈਂ? ਹੋਰ ਕਿਹੜਾ ਕਿਹੜਾ ਦਿਨ ਤੈਨੂੰ ਵਧੀਆ ਲੱਗਦਾ?
ਬਸ।
ਹੂੰ
ਸਾਰੇ।
ਧਿਆਨ ਨਾਲ ਕਰੀ। ਆਹ ਵੇਖ, ਪੂਰੀ ਸੈਟਿੰਗ ਕਰ ਰਿਹਾ ਲਾਈਟਾਂ ਦੀ ਹੁਣ। ਉਹ ਕਿੱਥੇ ਅੱਗ ਤਾਂ ਨਹੀਂ ਲੱਗ ਗਈ? ਧੂੰਆਂ ਬੜਾ ਨਿਕਲ ਰਿਹਾ ਉੱਧਰੋਂ। ਇਹ ਹੈਗਾ ਮਾਹੌਲ ਪਿੰਡ ਦਾ, ਸਵੇਰ ਦਾ ਟਾਈਮ, ਬਹੁਤ ਸੋਹਣੀ ਧੁੱਪ ਨਿਕਲੀ ਹੋਈ ਅੱਜ। ਸੋ ਪਿੰਡ ਦੀ ਦੀਵਾਲੀ ਦੇਖਦੇ ਹਾਂ ਇਸ ਵਾਰੀ ਪਹਿਲੀ ਵਾਰ ਤੇਈ ਸਾਲਾਂ ਬਾਅਦ। ਗੌਰਵ, ਮੈਂ ਨਾ ਤੇਈ ਸਾਲਾਂ ਬਾਅਦ ਦੀਵਾਲੀ ਦੇਖ ਰਿਹਾ, ਤੇਈ ਇਅਰਸ ਬਾਅਦ ਇੰਡੀਆ ਦੇ ਅੰਦਰ। ਜਦ ਮੈਂ ਇੰਡੀਆ ਸੀਗਾ ਨਾ ਪਹਿਲਾਂ, ਤੇ ਹੁਣ ਤੇਈ ਸਾਲਾਂ ਬਾਅਦ ਫਸਟ ਟਾਈਮ ਮੈਂ ਦੇਖਣ ਲੱਗਾ ਦੀਵਾਲੀ ਇੱਥੇ।
ਮੋਟਰ ਤੇ ਹੁਣ ਮੱਥਾ ਟੇਕਦੇ ਆ ਦੀਵਾਲੀ ਦੀ। ਦੇਖੋ ਕਿੰਨਾ ਸੋਹਣਾ ਵਿਊ ਹੈਗਾ ਇੱਥੋਂ ਸਾਰਾ। ਆਹ ਦੇਖੋ ਬੂਟੇ ਕਿੰਨੂ ਸ਼ੁਰੂ ਹੋ ਗਏ ਲੱਗਣੇ, ਛੋਟੇ ਛੋਟੇ ਆ ਹਜੇ ਸਾਈਜ਼ ਦੇ। ਉਹ ਵੀ ਕਿੰਨੂ ਹੈ, ਦੇਖੋ ਕਿੰਨੇ ਸੋਹਣੇ ਕਿੰਨੂ ਲੱਗੇ। ਆਹ ਦੇਖੋ ਪੱਕਿਆ ਪਿਆ ਇੱਕ ਤਾਂ। ਸੋ ਦੀਵਾਲੀ ਦੀਆਂ ਦੀਵਾ ਕਰੀਏ ਮੋਟਰ ਦੇ ਉੱਤੇ। ਆਹ ਕਿੰਨੂ ਹੈ ਹਨਾ?
ਹੂੰ।
ਕਿਆ ਕਿੰਨੂ ਹੈ?
ਇਹ ਕਿੰਨੂ ਖਰਾਬ ਹੈ, ਇਹਨਾਂ ਦਾ ਜਿਹੜਾ ਟਾਈਮ ਨਹੀਂ ਹੈ।
ਇਹ ਛੋਟੇ ਛੋਟੇ ਆ।
ਇਹ ਸਹੀ ਨਹੀਂ ਬੂਟੇ ਇਹ।
ਅੱਛਾ,
ਇਹਨਾਂ ਨੂੰ ਸਪਰੇਅ ਸ਼ੁਰੂ ਕਰਨਾ ਪੈਂਦਾ, ਸਾਡੇ ਕੋਲ ਹੁੰਦਾ ਨਹੀਂ।
ਸਪਰੇਅ ਕਰ ਦਿੰਦੇ ਆ, ਉਹ ਚ ਕਿਹੜੀ ਗੱਲ। ਇੱਦਾਂ ਤਿਆਰ ਕਰਦੇ ਆ ਦੀਵੇ ਨੂੰ। ਤਾਂ ਇੱਥੇ ਹੁਣ ਮੋਟਰ ਤੇ ਵੀ ਤੇ ਦੇਖੋ ਵਿਊ ਇੱਥੇ। ਝੋਨਾ ਹਜੇ ਵੀ ਵੱਢਿਆ ਨਹੀਂ ਬੰਦੇ ਨੇ। ਆਹ ਨਿੰਬੂ ਦਾ ਬੂਟਾ ਹੈ, ਇੱਥੋਂ ਨਿੰਬੂ ਨਾਂਬੂ ਜਿਹਾ ਤੋੜਦੇ ਆ।
ਇੱਦਾਂ ਹੈ, ਦੀਵਾ ਚੱਲ ਪਿਆ ਆਪਣਾ। ਇਹ ਹੈਗੀ ਸਾਡੀ ਇਲੈਕਟ੍ਰਿਕ ਸਕੂਟਰੀ ਵੀ ਟੂ ਪਲੱਸ। ਹਾਂ, ਅੱਗੇ ਇੱਥੋਂ ਵੀ ਘੁੰਮ ਜਾਣੀ ਉੱਦਾਂ। ਹੱਥ 'ਚ ਕੈਮਰਾ ਫੜਿਆ ਹੋਇਆ ਮੈਂ। ਗੇਟ ਬੰਦ ਕਰ ਦੋ ਤੇ ਫਿਰ ਚੱਲਦੇ ਹਾਂ ਅੱਗੇ। ਸਨਸੈਟ ਹਜੇ ਹੋਇਆ ਨਹੀਂ ਵੈਸੇ। ਸੋ ਸਾਰੇ ਦੀਵੇ ਬਾਲਤੇ ਆ, ਗੁਰਦੁਆਰੇ ਦੀਵਾ ਬਾਲਤਾ ਉੱਪਰ ਤੇ ਦੀਵਿਆਂ ਦੀ ਤਿਆਰੀ।
ਇਹ ਸਾਰੇ ਚ ਲਾ ਦੇ ਬੱਤੀਆਂ।
ਇਹ ਮੈਨੂੰ ਲੱਗਦਾ ਆਪਾਂ ਪਾਣੀ ਚੋਂ ਪਹਿਲਾਂ ਨਹੀਂ ਕੱਢਤੇ, ਜ਼ਿਆਦਾ ਸੋਖੂਗੇ ਤਾਂ ਨਹੀਂ ਨਾ?
ਹੂੰ, ਇੱਦਾਂ ਕਰਨੀ ਨਾ, ਇਹ ਸਾਰੇ ਤੇ ਜਿਹੜੇ ਪੁਆਇੰਟ ਜਿਹੇ ਬਣੇ ਉਹਨਾਂ ਤੇ ਰੱਖ ਦੇਣਾ।
ਛੇਤੀ ਛੇਤੀ ਫਿਰ ਹੋ ਜੂਗੇ, ਤਿਆਰੀ ਪਹਿਲਾਂ ਹੀ ਕਰ ਦਿੰਦੇ ਹਾਂ। ਤੇਲ ਚਾਹੀਦਾ ਹੋਰ ਥੋੜ੍ਹਾ ਜਿਹਾ।
ਬੱਤੀਆਂ ਹੈਗੀਆਂ ਸਾਰੀਆਂ ਹੋਰ?
ਪਾਈ ਚੱਲ ਤੂੰ ਤੇਲ, ਮੈਂ ਪਾਈ ਜਾਣਾ।
ਅੱਛਾ,
ਫਿਰ ਪਏ ਇੱਥੇ ਸਾਰਿਆਂ ਦਾ ਸਰ ਜਾਣਾ।
ਅੱਗੇ ਪਾ
ਪਾ ਦੇ ਤੇਲ,
ਹੋਰ ਚਾਹੀਦਾ ਤੇਲ
ਪਾ ਦੇ।
ਹੈਗਾ? ਹੂੰ, ਆ ਲਓ ਇਹ 'ਚ।
ਇੱਦਾਂ ਕਰ,
ਹੂੰ,
ਇਹ ਦੋ ਆਪਾਂ ਉੱਥੇ ਗੇਟ 'ਤੇ ਰੱਖ ਦਿੰਦੇ, ਠੀਕ ਹੈ?
ਹਾਂ,
ਇਹਨੂੰ ਜਲਾ ਦੇ ਆਪ ਹੀ ਇੱਥੇ ਤੇਰੇ
ਹਜੇ ਨਹੀਂ ਚਲਾਉਣਾ, ਠਹਿਰ ਕੇ ਧੁੱਪ ਜਦੋਂ ਹਨੇਰਾ ਹੋਊਗਾ, ਹਨੇਰੇ ਹੋਏ ਚਲਾਵਾਂਗੇ, ਥੋੜ੍ਹਾ ਹਨੇਰਾ ਜਿਹਾ ਹੋ ਜਾਏ ਨਾ।
ਹੈਂ। ਉਹ ਤਾਂ ਫਿਰ ਫਿਰ ਰਹਿਣ ਦੇ ਇੱਥੇ।
ਹੂੰ, ਹਾਂ, ਹਜੇ ਇਹਨਾਂ ਦੇ ਉੱਤੇ ਰਹਿਣਾ। ਸੋ ਫਾਈਨਲੀ ਹੁਣ ਦੀਵੇ ਬਾਲਣ ਦਾ ਟਾਈਮ ਆ ਗਿਆ ਤੇ ਆਪਾਂ ਬਾਲਦੇ ਹਾਂ ਹੁਣ ਦੀਵੇ। ਪਟਾਕੇ ਚਲਾਤੇ ਆ ਲੋਕਾਂ ਨੇ, ਪਟਾਕੇ ਚੱਲਣੇ ਸ਼ੁਰੂ ਹੋ ਗਏ ਆਲਰੇਡੀ। ਸੋ ਇੱਥੇ ਰੱਖਦੇ ਹਾਂ। ਪਹਿਲਾਂ ਸਾਰਿਆਂ ਨੂੰ ਦੀਵਿਆਂ ਨੂੰ ਬਾਲ ਲਈਏ ਤੇ ਬਾਲ ਕੇ ਨਾ ਫਿਰ ਇਹਨਾਂ ਨੂੰ ਉੱਤੇ ਰੱਖ ਕੇ ਆਉਣਾ ਮੈਂ। ਮੇਰੇ ਲਈ ਇਹ ਪਹਿਲੀ ਦੀਵਾਲੀ ਹੈ ਤੇਈ ਸਾਲਾਂ ਦੇ ਅੰਦਰ। ਦੋ ਹਜ਼ਾਰ ਦੋ ਦੇ ਅੰਦਰ ਜਦ ਮੈਂ ਕੈਨੇਡਾ ਗਿਆ ਸੀ ਅਤੇ ਮੇਰੀ ਪਹਿਲੀ ਦੀਵਾਲੀ, ਉਹ ਲਾਸਟ ਦੀਵਾਲੀ ਸੀ ਇੰਡੀਆ ਦੇ ਅੰਦਰ। ਸੋ ਆਫਟਰ twenty three years, twenty ਤੇਈ ਸਾਲਾਂ ਦੇ ਬਾਅਦ ਮੇਰੀ ਇਹ ਦੀਵਾਲੀ ਸਟਾਰਟ ਹੋਈ ਹੈ ਦੁਬਾਰਾ। ਤੇਈ ਸਾਲਾਂ ਬਾਅਦ ਮੇਰੀ ਦੀਵਾਲੀ ਇੰਡੀਆ ਦੇ ਅੰਦਰ ਦੁਬਾਰਾ ਸ਼ੁਰੂ ਹੋਈ ਆ ਔਰ ਇਹ ਬਹੁਤ ਹੀ ਮਤਲਬ ਤੁਹਾਨੂੰ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਕਿ ਤੁਸੀਂ ਦੀਵਾਲੀ ਮਨਾ ਰਹੇ ਆ, ਸਪੈਸ਼ਲੀ ਆਪਣੇ ਪੇਰੈਂਟਸ ਦੇ ਨਾਲ। ਅਤੇ ਹੁਣ ਮੈਂ ਚੱਕ ਕੇ ਨਾ ਦੀਵੇ ਉੱਤੇ ਰੱਖਦਾ ਇੱਕ ਇੱਕ ਕਰਕੇ। ਚਾਹੇ ਜਿੰਨੀ ਮਰਜ਼ੀ ਆਰਟੀਫਿਸ਼ਲ ਲਾਈਟਸ ਹੋ ਜਾਣ, ਲੇਕਿਨ ਜੋ ਦੀਵਿਆਂ ਦੀ ਗੱਲ ਹੁੰਦੀ ਹੈ ਨਾ ਦੀਵਾਲੀ ਦੇ ਅੰਦਰ, ਉਹਦੇ ਵਰਗੀ ਕੋਈ ਗੱਲ ਨਹੀਂ। ਦੀਵੇ ਜਿਹੜੇ ਹੈਗੇ ਆ, ਇਹ ਰੀਅਲ ਦੀਵਾਲੀ ਜਿਹੜੀ ਹੈਗੀ ਹੈ ਉਹਨੂੰ ਰਿਪਰੈਜ਼ੈਂਟ ਕਰਦੇ। ਇੱਧਰ ਸਾਰੀ ਡੈਕੋਰੇਸ਼ਨਸ ਕੀਤੀਆਂ ਹੋਈਆਂ ਘਰ ਦੀਆਂ ਅਸੀਂ, ਅਤੇ ਇੱਕ ਇੱਥੇ ਸਾਡੇ ਘਰ ਦੇ ਨਾਲ ਹੀ ਬਿਲਕੁਲ ਗੁਰਦੁਆਰਾ ਸਾਹਿਬ ਹੈਗਾ, ਔਰ ਗੁਰਦੁਆਰਾ ਸਾਹਿਬ 'ਚ ਵੀ ਕਾਫੀ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਇਸ ਵੇਲੇ। ਅਤੇ ਇਹ ਕੁਛ ਇੱਦਾਂ ਦਾ ਮਾਹੌਲ ਹੈਗਾ ਇੱਥੇ ਗੁਰਦੁਆਰਾ ਸਾਹਿਬ ਦਾ। ਔਰ ਇੱਦਾਂ ਹੈ ਕੁਛ ਲਾਈਟਾਂ, ਡੈਕੋਰੇਸ਼ਨਸ। ਇੱਕ ਵਾਰੀ ਉੱਪਰ ਚੱਲ ਕੇ ਦੇਖਦੇ ਹਾਂ ਕੋਠੇ 'ਤੇ ਕਿੱਦਾਂ ਦਾ ਮਾਹੌਲ ਹੈਗਾ ਪਿੰਡ ਦਾ। ਹਾਈਟ ਤੋਂ ਬਿਲਕੁਲ ਟਾਪ।
ਕਾਫੀ ਸਜਾਵਟ ਹੋਈ ਪਈ ਹੈ। ਦੀਵੇ ਹਾਂ ਇੱਥੋਂ ਇੱਥੋਂ ਦਿਖਦਾ ਸਾਰਾ ਦਾ ਸਾਰਾ ਘਰ। ਇਹ ਲਾਈਟਸ ਲੱਗੀਆਂ ਹੋਈਆਂ। ਆਹ ਜਿਹੜੇ ਦੀਵੇ, ਇਹਨਾਂ ਨੂੰ ਹੁਣ ਮੈਂ ਇੱਥੇ ਕਾਰਨਰ ਤੇ ਲਗਾ ਦਿੰਦਾ ਇੱਕ ਵਾਰੀ। ਇੱਕ ਦੀਵਾ ਇੱਥੇ ਲਾ ਦਿੰਦੇ ਹਾਂ। ਸੋ ਇਹ ਹੈਗਾ ਦੀਵਿਆਂ ਦਾ ਸੈਟਅਪ ਹੋ ਗਿਆ ਹੁਣ ਆਲਮੋਸਟ। ਆ ਬਾਕੀ ਥੱਲੇ ਲਾ ਦਿੰਦੇ ਆ ਥੋੜ੍ਹਾ ਜਿਹਾ। ਮੈਂ ਇੱਦਾਂ ਦਾ ਕੁਛ ਮਾਹੌਲ ਹੈਗਾ ਇਸ ਵੇਲੇ। ਦੀਵਿਆਂ ਲਗਾ ਕੇ ਸਾਰੇ ਲਾਈਟਸ ਹੋ ਗਈਆਂ ਸਾਰੀਆਂ। ਇੱਧਰ ਗੁਰਦੁਆਰਾ ਸਾਹਿਬ, ਇੱਥੇ ਵੀ ਲਾਈਟਾਂ ਲਗਾਈਆਂ ਹੋਈਆਂ। ਇੱਥੇ ਲਾ ਦਿੰਦੇ ਪਟਾਕੇ ਵੀ ਚੱਲਣੇ ਸ਼ੁਰੂ ਹੋ ਗਏ। ਫਰੰਟ ਦੇਖਦੇ ਹਾਂ ਘਰ ਦਾ। ਦੋ ਦੀਵੇ ਇੱਥੇ ਲਗਾਤੇ। ਇੱਦਾਂ ਡੈਕੋਰੇਸ਼ਨਸ ਹੋ ਗਈਆਂ ਸਾਡੀਆਂ ਅੱਜ ਦੀਆਂ।
ਇੰਡੀਆ ਦੀ ਦੀਵਾਲੀ ਦੀ ਇੱਕ ਗੱਲ ਹੈਗੀ ਆ ਭਈ ਐਂ ਲੱਗਦਾ ਜਿਵੇਂ ਵਾਰ ਜ਼ੋਨ ਹੁੰਦਾ ਨਾ, ਜਿੱਥੇ ਲੜਾਈ ਹੋ ਰਹੀ ਹੋਵੇ, ਵਰਲਡ ਵਾਰ ਚੱਲ ਰਹੀ ਹੋਵੇ, ਇਸ ਤਰੀਕੇ ਦੀ ਮਤਲਬ ਦੀਵਾਲੀ ਮਨਾਈ ਜਾਂਦੀ ਹੈ ਇੰਡੀਆ ਦੇ ਅੰਦਰ। ਹੁਣ ਤੁਸੀਂ ਦੇਖੀਓ ਪਿੰਡ ਦੇ ਅੰਦਰ ਕਿੱਦਾਂ ਪਟਾਕੇ ਵੱਜੀ ਜਾਂਦੇ, ਜਿੱਧਰ ਦੇਖੋ ਆਹ ਦੇਖੋ ਜਿਵੇਂ ਕਿਤੇ ਨਾ ਵਾਰ ਜ਼ੋਨ ਹੁੰਦੀ ਹੈ ਇਸ ਤਰੀਕੇ ਨਾਲ। ਉਹ ਉਹ ਯਾਰ ਇਹ ਹੈਗਾ ਰਾਤ ਦਾ ਟਾਈਮ। ਉਹ ਦੇਖੋ ਪਟਾਕੇ, ਆਤਿਸ਼ਬਾਜ਼ੀਆਂ, ਕਿਆ ਕਿਆ ਨਹੀਂ ਚੱਲਦਾ ਪਿਆ ਇਸ ਵੇਲੇ। ਓ ਹੋ ਹੋ, ਪੂਰੀ ਵਾਰ ਜ਼ੋਨ। ਆ ਇੱਕ ਵਾਰੀ ਤੁਹਾਨੂੰ ਦਿਖਾਣਾ ਮੈਂ, ਆ ਗੁਰਦੁਆਰਾ ਸਾਹਿਬ ਹੈ। ਉਹ ਉਧਰ ਕੁਛ ਚੱਲਿਆ ਰਾਕੇਟਸ, ਉਹ ਚੱਲ ਰਿਹਾ ਪਟਾਕੇ ਉੱਧਰ। ਹਮੇਸ਼ਾ ਇਹੀ ਹੈ ਗੱਲ, ਇੰਡੀਆ ਦੀ ਦੀਵਾਲੀ ਜਿਹੜੀ ਹੈਗੀ ਆ ਉਹਦਾ ਤਾਂ ਤੁਸੀਂ ਇੱਥੇ ਰਹਿ ਕੇ ਤੁਹਾਨੂੰ ਪਤਾ ਲੱਗਦਾ ਵੀ ਕਿੱਦਾਂ ਦੀ ਹੈਗੀ ਆ, ਜਦੋਂ ਤੁਸੀਂ ਦੇਖਦੇ ਆ ਨਹੀਂ। ਤੇ ਹੁਣ ਜਿਸ ਤਰੀਕੇ ਦੇ ਨਾਲ ਪਟਾਕੇ ਚੱਲ ਰਹੇ ਆ, ਆਹ ਦੇਖੋ ਰਾਤ ਦਾ ਟਾਈਮ, ਔਰ ਇਹ ਪਤਾ ਨਹੀਂ ਕਦੋਂ ਤੱਕ ਚੱਲੀ ਜਾਣੇ ਇੱਦਾਂ ਹੀ। ਬੱਚੇ ਉੱਧਰ ਚੱਲਿਆ ਕੁਛ, ਉੱਥੇ ਬਹੁਤ ਜ਼ਿਆਦਾ ਚੱਲ ਰਹੇ ਆ ਇਸ ਵੇਲੇ। ਇਹ ਹੈਗਾ ਸਾਡੇ ਪਿੰਡ ਦੇ ਟੌਪ ਤੋਂ ਵਿਊ। ਉਹ ਚੱਲੀ ਇੱਕ ਰੌਕਟ ਤੋਂ, ਉਹ ਵਾਹ, ਉਹ ਚੱਲਿਆ। ਹੂੰ ਤੇ ਹੈ ਨਾ, ਤੇ ਦੀਵਾਲੀ ਦਾ ਤਿਉਹਾਰ ਜਿਹੜਾ ਹੈਗਾ ਸਪੈਸ਼ਲ ਹੈਗਾ, ਸਪੈਸ਼ਲੀ ਬੱਚਿਆਂ ਲਈ, ਹੈ ਨਾ। ਤੇ ਮੈਂ ਅੱਜ ਸਾਰੇ ਗੁਰਦੁਆਰੇ ਦੇਖੇ, ਮੱਥਾ ਟੇਕਿਆ, ਮੋਟਰ 'ਤੇ ਗਏ, ਉੱਥੇ ਵੀ ਦੀਵਾ ਜਾਲਿਆ।
ਸਵੇਰ ਨੂੰ ਦੇਖਿਓ ਕਿੱਦਾਂ ਧੂੰਆਂ ਹੀ ਹੋਇਆ ਹੋਣਾ। ਇਹ ਪੋਲੂਸ਼ਨ ਜਿਹੜਾ ਹੈਗਾ ਉਹ ਤਾਂ ਚਲੋ ਹੈਂ। ਉਹ ਦੇਖੋ, ਹੋ ਗਿਆ, ਹੋ ਗਿਆ, ਹੋ ਗਿਆ ਰਾਕੇਟਸ। ਇਹ ਹੈ ਇੰਡੀਆ ਦੀ ਦੀਵਾਲੀ ਹੈਂ। ਇਹਦੇ ਵਰਗੀ ਕੋਈ ਕੋਈ ਹੋਰ ਕੋਈ ਦੀਵਾਲੀ ਨਹੀਂ ਹੋ ਸਕਦੀ ਇੱਦਾਂ ਦੀ, ਜਿਸ ਤਰੀਕੇ ਨਾਲ ਦੀਵਾਲੀ ਜਿਹੜੀ ਹੈ ਇੰਡੀਆ ਦੇ ਅੰਦਰ ਸੈਲੀਬ੍ਰੇਟ ਕੀਤੀ ਜਾਂਦੀ ਹੈ। ਮੈਂ ਇਹ ਚੀਜ਼ ਇਹ ਇਹ ਜਿਹੜੀ ਚੀਜ਼ ਹੈਗੀ ਆ ਆਫਟਰ ਪਤਾ ਨਹੀਂ ਤੇਈ ਸਾਲਾਂ ਬਾਅਦ ਦੇਖ ਰਿਹਾ ਹੈਗਾ, ਅਤੇ ਕਿਉਂਕਿ ਤੇਈ ਸਾਲ ਪਹਿਲਾਂ ਮੈਂ ਇੱਥੋਂ ਜਦ ਗਿਆ ਸੀ ਕੈਨੇਡਾ, ਉਸ ਤੋਂ ਬਾਅਦ ਆਉਂਦਾ ਤਾਂ ਰਿਹਾ, ਲੇਕਿਨ ਮੈਂ ਦੀਵਾਲੀ ਦੇ ਟਾਈਮ 'ਤੇ ਕਦੀ ਆ ਨਹੀਂ ਸਕਿਆ ਜ਼ਿਆਦਾ। ਸੋ ਮਿਸ ਕੀਤਾ ਮੈਂ ਦੀਵਾਲੀ ਨੂੰ। ਪੂਰੀ ਵਾਰ ਜ਼ੋਨ ਬਣੀ ਪਈ ਹੈ ਇਸ ਵੇਲੇ। ਮੈਨੂੰ ਲੱਗਦਾ ਕਿ ਵਾਰ ਦੇ ਅੰਦਰ ਵੀ ਇੱਦਾਂ ਨਹੀਂ ਹੋਊਗਾ ਜਿੱਦਾਂ ਆਲ ਓਵਰ ਇੰਡੀਆ ਇਸ ਵੇਲੇ ਚੱਲ ਰਿਹਾ ਹੈ ਪਟਾਕੇ। ਉਹ ਕਿਸੇ ਦੇ ਘਰੇ ਜਾ ਕੇ ਨਾ ਬੱਚੇ ਯਾਰ। ਇੱਦਾਂ ਦਾ ਥੋੜ੍ਹਾ ਜਿਹਾ ਇਹ ਆਤਿਸ਼ਬਾਜ਼ੀ ਰੋਕਟ ਜਿਹੇ ਜਿਹੜੇ ਉਡਾਉਂਦੇ, ਉਹਦਾ ਡੇਂਜਰ ਹੁੰਦਾ ਕੰਮ। ਉਹ ਲੈ।